ਨਾ ਫੈਸ਼ਨ, ਨਾ ਟ੍ਰੈਂਡ, ਨਾ ਫੁੱਲਾਂ ਦੀ ਵਰਖਾ, ਨਾ ਹੀ ਤਾਣੀ ਜਾਏਗੀ ਲਾੜੀ ਉੱਤੇ ਚੁੰਨੀ ਜਾਂ ਫੁਲਕਾਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਹੁਣ ਇੰਜ ਹੋਵੇਗਾ ਆਨੰਦ ਕਾਰਜ। Panj Piyarea ਨੇ ਪਾਇਆ ਗੁਰਮਤਾ। ਗੁਰਮਤੇ ਅਨੁਸਾਰ ਵਿਆਹ ਦੇ ਸੱਦੇ ਪੱਤਰ ਤੇ ਲਾੜਾ ਅਤੇ ਲਾੜੀ ਦੇ ਨਾਮ ਪਿੱਛੇ ਸਿੰਘ ਅਤੇ ਕੌਰ ਲਿਖਣਾ ਜ਼ਰੂਰੀ ਹੋਵੇਗਾ। ਦੂਜਾ, ਲੜਕੀ ਪਰਿਵਾਰ ਵੱਲੋਂ ਲੜਕੀ ਨੂੰ ਲਾਵਾਂ ਲਈ ਲਿਆਉਂਦੇ ਸਮੇਂ ਜੋ ਛਤਰ ਜਾਂ ਚੁੰਨੀ ਤਾਣੀ ਜਾਂਦੀ ਹੈ, ਉਸ ਦੀ ਵੀ ਮਨਾਹੀ ਹੋਵੇਗੀ। ਇੰਨਾ ਹੀ ਨਹੀਂ, ਜੋ ਫੈਸ਼ਨੇਬਲ ਡਰੈਸਿਸ ਪਾਈਆਂ ਜਾਂਦੀਆਂ ਹਨ, ਉਹਨਾਂ ਤੇ ਵੀ ਪੂਰਨ ਰੋਕ ਲਗਾ ਦਿੱਤੀ ਗਈ ਹੈ। ਗੁਰਮਤੇ ਅਨੁਸਾਰ ਲਾੜੀ ਦਾ ਸਿੱਖ ਪਹਿਰਾਵਾ ਪਾਇਆ ਹੋਣਾ ਜ਼ਰੂਰੀ ਹੈ, ਜਿਸ ਦੇ ਵਿੱਚ ਸਲਵਾਰ ਕਮੀਜ਼ ਅਤੇ ਸਿਰ ਤੇ ਚੁੰਨੀ ਲੈਣੀ ਜ਼ਰੂਰੀ ਹੈ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ SGPC ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ।